Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਔਰ ਇਸ ਵੇਲੇ ਦੀ ਵੱਡੀ ਅਪਡੇਟ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਦੋ ਦਿਨ ਦੇ ਰਿਮਾਂਡ ਦੇ ਲਈ ਭਾਨਾ ਸਿੱਧੂ ਨੂੰ ਭੇਜਿਆ ਗਿਆ ਸੀ ਔਰ ਹੁਣ ਦੋ ਦਿਨ ਦਾ ਰਿਮਾਂਡ ਅੱਜ ਖਤਮ ਹੋਇਆ ਹੈ ਔਰ ਭਾਨਾ ਸਿੱਧੂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮੋਹਾਲੀ ਦੀ ਅਦਾਲਤ ਦੇ ਵਿੱਚ ਭਾਨਾ ਸਿੱਧੂ ਨੂੰ ਸਖਤ ਸੁਰੱਖਿਆ ਦੇ ਹੇਠ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਹੁਣ ਉਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਟਿਆਲਾ ਦੀ ਜੇਲ੍ਹ ਦੇ ਵਿੱਚ ਹੁਣ ਭਾਨਾ ਸਿੱਧੂ ਨੂੰ ਭੇਜਿਆ ਜਾਵੇਗਾ। ਪਰ ਜਾਂਦੇ ਜਾਂਦੇ ਭਾਨਾ ਸਿੱਧੂ ਕੀ ਗੱਲ ਕਹਿ ਕੇ ਗਿਆ ਹੈ? ਭਾਨਾ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਸੱਚ ਦੀ ਆਵਾਜ਼ ਔਰ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੂਗੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਭਾਨਾ ਸਿੱਧੂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਦੋ ਦਿਨ ਪਹਿਲਾਂ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਪਰਚਾ ਦਰਜ ਹੁੰਦਾ ਹੈ, ਬਲੈਕਮੇਲਿੰਗ ਦਾ ਪਰਚਾ ਦਰਜ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਦੇ ਭਰਾ ਅਮਨਾ ਸਿੱਧੂ ਦਾ ਵੀ ਨਾਮ ਆਉਂਦਾ ਹੈ ਔਰ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਇਹ ਪਰਚਾ ਦਰਜ ਹੁੰਦਾ, ਜਿਸ ਤੋਂ ਬਾਅਦ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। ਇੱਕ ਹਾਈ ਰਾਈਜ਼ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਦੋ ਦਿਨ ਦਾ ਰਿਮਾਂਡ ਇਹ ਮੁੱਕਿਆ ਔਰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਭਾਨਾ ਸਿੱਧੂ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਪਟਿਆਲਾ ਦੀ ਜੇਲ੍ਹ ਦੇ ਵਿੱਚ ਭਾਨਾ ਸਿੱਧੂ ਰਹੂਗਾ। ਤਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਭਾਨਾ ਸਿੱਧੂ ਨੇ ਕੀ ਕਿਹਾ, ਇੱਕ ਵਾਰ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਆ ਭਾਨਾ ਸਿੱਧੂ ਦਾ, ਜਿਸ ਦੇ ਵਿੱਚੋਂ ਜਾਂਦੇ ਜਾਂਦੇ ਇਹ ਕਹਿ ਕੇ ਗਿਆ ਕਿ ਸੱਚ ਦੀ ਜੋ ਲੜਾਈ ਹੈ ਉਹ ਜਾਰੀ ਇਸੇ ਤਰੀਕੇ ਨਾਲ ਰਹੂਗੀ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਦੇ ਆ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਤਾਂ ਭਾਨਾ ਸਿੱਧੂ ਜਾਂਦੇ ਜਾਂਦੇ ਗੱਲ ਕਹਿ ਕੇ ਗਿਆ ਕਿ ਸੱਚ ਦੀ ਲੜਾਈ ਜਾਰੀ ਰਹੂਗੀ। ਤਾਂ ਦੱਸ ਦਈਏ ਕਿ ਤੁਹਾਨੂੰ ਇਹ ਚੌਥੀ ਐਫ ਆਈ ਆਰ ਸੀ ਜਿਹੜੀ ਭਾਨਾ ਸਿੱਧੂ ਦੇ ਉੱਤੇ ਦਰਜ ਹੋਈ ਸੀ। ਇਸ ਤੋਂ ਪਹਿਲਾਂ ਲੁਧਿਆਣਾ, ਪਟਿਆਲਾ, ਅਬੋਹਰ ਔਰ ਮੋਹਾਲੀ ਦੇ ਵਿੱਚ ਵੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਸੀ। ਤਾਂ ਟਰੈਵਲ ਏਜੰਟਾਂ ਦੇ ਨਾਲ ਮਾਮਲੇ ਨੂੰ ਲੈ ਕੇ ਇਹ ਵੱਖ-ਵੱਖ ਥਾਵਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ। ਕਿੱਥੇ chain snatching the F I R ਦਰਜ ਕੀਤੀ ਗਈ ਪਟਿਆਲੇ ਦੇ ਵਿੱਚ, ਕਿਤੇ ਬਲੈਕਮੇਲਿੰਗ ਦੀ ਔਰ ਕਿੱਥੇ ਡਰਾਉਣ ਧਮਕਾਉਣ ਦੀ ਐਫ ਆਈ ਆਰ ਦਰਜ ਭਾਨਾ ਸਿੱਧੂ ਦੇ ਉੱਤੇ ਕੀਤੀ ਗਈ ਹੈ। ਔਰ ਦੋ ਦਿਨ ਪਹਿਲਾਂ ਹੀ ਭਾਨਾ ਸਿੱਧੂ ਦੇ ਪਿੰਡ ਕੋਟਦੁੰਨਾ ਦੇ ਵਿੱਚ ਵੀ ਵੱਡਾ ਇਕੱਠ ਵੇਖਣ ਨੂੰ ਮਿਲਿਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਉੱਥੇ ਪਹੁੰਚ ਕੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਸੀ। ਭਾਨੇ ਸਿੱਧੂ ਦੇ ਵਕੀਲ ਦਾ ਕੀ ਕਹਿਣਾ ਹੈ, ਕੀ ਕੁਝ ਅੱਜ ਕੋਰਟ ਦੀ ਕਾਰਵਾਈ ਹੋਈ, ਕੋਰਟ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ, ਤੁਹਾਨੂੰ ਵਕੀਲ ਦੀ ਵੀ ਉਹ ਗੱਲ ਸੁਣਾ ਦਿੰਦੇ ਆ ਕਿ ਵਕੀਲ ਨੇ ਕੀ ਕੁਝ ਗੱਲ ਦੱਸੀ ਹੈ, ਅੰਦਰ ਕੋਰਟ ਦੇ ਵਿੱਚ ਅੱਜ ਕੀ ਕੁਝ ਹੋਇਆ ਔਰ ਭਾਨੇ ਸਿੱਧੂ ਦੇ ਵਕੀਲ ਦੇ ਵੱਲੋਂ ਕੀ ਕੁਝ ਗੱਲਾਂ ਅੰਦਰ ਕੋਰਟ 'ਚ ਕਹੀਆਂ ਗਈਆਂ।
ਸਰ, ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਭਾਨਾ ਸਿੱਧੂ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ, ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ। ਚੌਦਾਂ ਫਰਵਰੀ ਉਹਨਾਂ ਦੀ ਡੇਟ ਪਾਈ ਹੈ। ਚੌਦਾਂ ਫਰਵਰੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ। ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ, ਫਿਰ ਉਸ ਦੇ ਅਕੋਰਡਿੰਗ ਹੋਏਗੀ। ਇਹਨੂੰ ਚੌਦਾਂ ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏਗਾ।
ਸਰ, ਕੇਸ ਹੈ ਕੀ ਹੈ ਇਹਦੇ 'ਚ?
ਕੇਸ ਦਰਅਸਲ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ, ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ, ਜਿਹੜੇ ਕੁਝ ਗਲਤ ਏਜੰਟ ਹੈਗੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਦਾ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਿਹਾ ਸੀ। ਪਰ ਕੁਛ ਕੁ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ, ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਛ ਗਲਤ ਬੰਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਂਦੇ, ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ, ਜੋ ਕਿ ਇਸ ਦਰਅਸਲ ਝੂਠਾ ਪਰਚਾ ਹੈ। ਦੋ ਮਹੀਨੇ ਪਹਿਲਾਂ ਦੀ ਦਰਖਾਸਤ ਹੈ, ਹੁਣ ਜਿਹੜੇ ਤਿੰਨ ਚਾਰ ਪਰਚੇ ਪਏ ਨੇ, ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੂੰ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੇ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਨੇ ਕੰਮ, ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਨਾਂ ਦਾ ਧੱਕਾ ਕੀਤਾ, ਜੋ ਕਿ ਸਰਾਸਰ ਝੂਠ ਬੋਲਦਾ।
ਸਰ, ਕੇਸ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ?
ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ I think, ਉਹਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ।
ਸਰ, ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਭਾਨਾ ਸਿੱਧੂ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ, ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ।
ਵਕੀਲ ਦੇ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਚੌਦਾਂ ਫਰਵਰੀ ਤੱਕ ਜੁਡੀਸ਼ੀਅਲ ਕਸਟਡੀ ਦੇ ਤੱਕ ਭੇਜ ਦਿੱਤਾ ਗਿਆ ਹੈ। ਪਰ ਭਾਨਾ ਸਿੱਧੂ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਭਾਨਾ ਸਿੱਧੂ ਦਾ ਕੀ ਕੁਝ ਕਹਿਣਾ ਸੀ? ਉਹਦੇ ਵੱਲੋਂ ਇਹੀ ਗੱਲ ਕਹੀ ਗਈ ਕਿ ਸੱਚ ਦੀ ਆਵਾਜ਼ ਇਸੇ ਤਰੀਕੇ ਨਾਲ ਜਾਰੀ ਰਹੂਗੀ, ਇਸੇ ਤਰੀਕੇ ਨਾਲ ਸੱਚ ਦੀ ਆਵਾਜ਼ ਲਈ ਲੜਦੇ ਰਵਾਂਗੇ। ਤੁਹਾਨੂੰ ਉਹ ਗੱਲ ਵੀ ਸੁਣਾ ਦਿੰਦੇ ਹਾਂ।
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ। ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਕੀਤਾ ਗਿਆ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਹੁਣ ਉਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਟਿਆਲਾ ਦੀ ਜੇਲ੍ਹ ਦੇ ਵਿੱਚ ਹੁਣ ਭਾਨਾ ਸਿੱਧੂ ਨੂੰ ਭੇਜਿਆ ਜਾਵੇਗਾ। ਪਰ ਜਾਂਦੇ ਜਾਂਦੇ ਭਾਨਾ ਸਿੱਧੂ ਕੀ ਗੱਲ ਕਹਿ ਕੇ ਗਿਆ ਹੈ? ਭਾਨਾ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਸੱਚ ਦੀ ਆਵਾਜ਼ ਔਰ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੂਗੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਭਾਨਾ ਸਿੱਧੂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਦੋ ਦਿਨ ਪਹਿਲਾਂ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਪਰਚਾ ਦਰਜ ਹੁੰਦਾ ਹੈ, ਬਲੈਕਮੇਲਿੰਗ ਦਾ ਪਰਚਾ ਦਰਜ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਦੇ ਭਰਾ ਅਮਨਾ ਸਿੱਧੂ ਦਾ ਵੀ ਨਾਮ ਆਉਂਦਾ ਹੈ ਔਰ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਇਹ ਪਰਚਾ ਦਰਜ ਹੁੰਦਾ, ਜਿਸ ਤੋਂ ਬਾਅਦ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। ਇੱਕ ਹਾਈ ਰਾਈਜ਼ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਦੋ ਦਿਨ ਦਾ ਰਿਮਾਂਡ ਇਹ ਮੁੱਕਿਆ ਔਰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਭਾਨਾ ਸਿੱਧੂ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਪਟਿਆਲਾ ਦੀ ਜੇਲ੍ਹ ਦੇ ਵਿੱਚ ਭਾਨਾ ਸਿੱਧੂ ਰਹੂਗਾ। ਤਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਭਾਨਾ ਸਿੱਧੂ ਨੇ ਕੀ ਕਿਹਾ, ਇੱਕ ਵਾਰ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਆ ਭਾਨਾ ਸਿੱਧੂ ਦਾ, ਜਿਸ ਦੇ ਵਿੱਚੋਂ ਜਾਂਦੇ ਜਾਂਦੇ ਇਹ ਕਹਿ ਕੇ ਗਿਆ ਕਿ ਸੱਚ ਦੀ ਜੋ ਲੜਾਈ ਆ ਉਹ ਜਾਰੀ ਇਸੇ ਤਰੀਕੇ ਨਾਲ ਰਹੂਗੀ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਦੇ ਆ।
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਤਾਂ ਭਾਨਾ ਸਿੱਧੂ ਜਾਂਦੇ ਜਾਂਦੇ ਗੱਲ ਕਹਿ ਕੇ ਗਿਆ ਕਿ ਸੱਚ ਦੀ ਲੜਾਈ ਜਾਰੀ ਰਹੂਗੀ। ਤਾਂ ਦੱਸ ਦਈਏ ਕਿ ਤੁਹਾਨੂੰ ਇਹ ਚੌਥੀ ਐਫ ਆਈ ਆਰ ਸੀ ਜਿਹੜੀ ਭਾਨਾ ਸਿੱਧੂ ਦੇ ਉੱਤੇ ਦਰਜ ਹੋਈ ਸੀ। ਇਸ ਤੋਂ ਪਹਿਲਾਂ ਲੁਧਿਆਣਾ, ਪਟਿਆਲਾ, ਅਬੋਹਰ ਔਰ ਮੋਹਾਲੀ ਦੇ ਵਿੱਚ ਵੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਸੀ। ਤਾਂ ਟਰੈਵਲ ਏਜੰਟਾਂ ਦੇ ਨਾਲ ਮਾਮਲੇ ਨੂੰ ਲੈ ਕੇ ਇਹ ਵੱਖ-ਵੱਖ ਥਾਵਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ। ਕਿੱਥੇ ਚੇਨ ਸਨੈਚਿੰਗ the F I R ਦਰਜ ਕੀਤੀ ਗਈ ਪਟਿਆਲੇ ਦੇ ਵਿੱਚ, ਕਿਤੇ ਬਲੈਕਮੇਲਿੰਗ ਦੀ ਔਰ ਕਿੱਥੇ ਡਰਾਉਣ ਧਮਕਾਉਣ ਦੀ ਐਫ ਆਈ ਆਰ ਦਰਜ ਭਾਨਾ ਸਿੱਧੂ ਦੇ ਉੱਤੇ ਕੀਤੀ ਗਈ ਹੈ। ਔਰ ਦੋ ਦਿਨ ਪਹਿਲਾਂ ਹੀ ਭਾਨਾ ਸਿੱਧੂ ਦੇ ਪਿੰਡ ਕੋਟਦੁੰਨਾ ਦੇ ਵਿੱਚ ਵੀ ਵੱਡਾ ਇਕੱਠ ਵੇਖਣ ਨੂੰ ਮਿਲਿਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਉੱਥੇ ਪਹੁੰਚ ਕੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਸੀ। ਭਾਨੇ ਸਿੱਧੂ ਦੇ ਵਕੀਲ ਦਾ ਕੀ ਕਹਿਣਾ ਹੈ, ਕੀ ਕੁਝ ਅੱਜ ਕੋਰਟ ਦੀ ਕਾਰਵਾਈ ਹੋਈ, ਕੋਰਟ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ, ਤੁਹਾਨੂੰ ਵਕੀਲ ਦੀ ਵੀ ਉਹ ਗੱਲ ਸੁਣਾ ਦਿੰਦੇ ਆ ਕਿ ਵਕੀਲ ਨੇ ਕੀ ਕੁਝ ਗੱਲ ਦੱਸੀ ਹੈ, ਅੰਦਰ ਕੋਰਟ ਦੇ ਵਿੱਚ ਅੱਜ ਕੀ ਕੁਝ ਹੋਇਆ ਔਰ ਭਾਨੇ ਸਿੱਧੂ ਦੇ ਵਕੀਲ ਦੇ ਵੱਲੋਂ ਕੀ ਕੁਝ ਗੱਲਾਂ ਅੰਦਰ ਕੋਰਟ 'ਚ ਕਹੀਆਂ ਗਈਆਂ।
ਸਰ, ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਭਾਨਾ ਸਿੱਧੂ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ, ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ। ਚੌਦਾਂ ਫਰਵਰੀ ਉਹਨਾਂ ਦੀ ਡੇਟ ਪਾਈ ਹੈ। ਚੌਦਾਂ ਫਰਵਰੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ। ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ ਫਿਰ ਉਸ ਦੇ ਅਕੋਰਡਿੰਗ ਹੋਏਗੀ। ਇਹਨੂੰ ਚੌਦਾਂ ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏਗਾ।
ਸਰ, ਕੇਸ ਹੈ ਕੀ ਹੈ ਇਹਦੇ 'ਚ?
ਕੇਸ ਦਰਅਸਲ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ, ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ, ਜਿਹੜੇ ਕੁਝ ਗਲਤ ਏਜੰਟ ਹੈਗੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਦਾ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਿਹਾ ਸੀ। ਪਰ ਕੁਛ ਕੁ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ, ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਛ ਗਲਤ ਬੰਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਂਦੇ, ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ, ਜੋ ਕਿ ਸਰਾਸਰ ਝੂਠਾ ਪਰਚਾ ਹੈ। ਦੋ ਮਹੀਨੇ ਪਹਿਲਾਂ ਦੀ ਦਰਖਾਸਤ ਹੈ, ਹੁਣ ਜਿਹੜੇ ਤਿੰਨ ਚਾਰ ਪਰਚੇ ਪਏ ਨੇ ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੂੰ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੇ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਨੇ ਕੰਮ, ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਨਾਂ ਦਾ ਧੱਕਾ ਕੀਤਾ, ਜੋ ਕਿ ਸਰਾਸਰ ਝੂਠ ਬੋਲਦਾ।
ਸਰ, ਕੇਸ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ?
ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ I think, ਉਹਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ।
ਸਰ, ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਇਸੇ ਤਰੀਕੇ ਨਾਲ ਸੱਚ ਦੀ ਆਵਾਜ਼ ਲਈ ਲੜਦੇ ਰਵਾਂਗੇ। ਤੁਹਾਨੂੰ ਉਹ ਗੱਲ ਵੀ ਸੁਣਾ ਦਿੰਦੇ ਹਾਂ।
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ। ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ ਰਹੂੰਗਾ।
ਕੀਤਾ ਗਿਆ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਹੁਣ ਉਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਟਿਆਲਾ ਦੀ ਜੇਲ੍ਹ ਦੇ ਵਿੱਚ ਹੁਣ ਭਾਨਾ ਸਿੱਧੂ ਨੂੰ ਭੇਜਿਆ ਜਾਵੇਗਾ। ਪਰ ਜਾਂਦੇ ਜਾਂਦੇ ਭਾਨਾ ਸਿੱਧੂ ਕੀ ਗੱਲ ਕਹਿ ਕੇ ਗਿਆ ਹੈ? ਭਾਨਾ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਸੱਚ ਦੀ ਆਵਾਜ਼ ਔਰ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੂਗੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਭਾਨਾ ਸਿੱਧੂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਦੋ ਦਿਨ ਪਹਿਲਾਂ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਪਰਚਾ ਦਰਜ ਹੁੰਦਾ ਹੈ, ਬਲੈਕਮੇਲਿੰਗ ਦਾ ਪਰਚਾ ਦਰਜ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਦੇ ਭਰਾ ਅਮਨਾ ਸਿੱਧੂ ਦਾ ਵੀ ਨਾਮ ਆਉਂਦਾ ਹੈ ਔਰ ਭਾਨਾ ਸਿੱਧੂ ਦੇ ਉੱਤੇ ਮੋਹਾਲੀ ਦੇ ਵਿੱਚ ਇਹ ਪਰਚਾ ਦਰਜ ਹੁੰਦਾ, ਜਿਸ ਤੋਂ ਬਾਅਦ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। ਇੱਕ ਹਾਈ ਰਾਈਜ਼ ਇਮੀਗ੍ਰੇਸ਼ਨ ਕੰਸਲਟੈਂਟ ਦੇ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਦੋ ਦਿਨ ਦਾ ਰਿਮਾਂਡ ਇਹ ਮੁੱਕਿਆ ਔਰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਭਾਨਾ ਸਿੱਧੂ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਪਟਿਆਲਾ ਦੀ ਜੇਲ੍ਹ ਦੇ ਵਿੱਚ ਭਾਨਾ ਸਿੱਧੂ ਰਹੂਗਾ। ਤਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਭਾਨਾ ਸਿੱਧੂ ਨੇ ਕੀ ਕਿਹਾ, ਇੱਕ ਵਾਰ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਆ ਭਾਨਾ ਸਿੱਧੂ ਦਾ, ਜਿਸ ਦੇ ਵਿੱਚੋਂ ਜਾਂਦੇ ਜਾਂਦੇ ਇਹ ਕਹਿ ਕੇ ਗਿਆ ਕਿ ਸੱਚ ਦੀ ਜੋ ਲੜਾਈ ਹੈ ਉਹ ਜਾਰੀ ਇਸੇ ਤਰੀਕੇ ਨਾਲ ਰਹੂਗੀ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਦੇ ਆ।